ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਜੁੜੋ ਲਾਈਵ ਦੇ ਨਾਲ। ਮੈਂ ਤੁਹਾਨੂੰ cactus ਪਲਾਂਟ ਦਿਖਾਉਣਾ ਆਪਣੇ। ਅੱਜ ਫੁੱਲ ਖਿੜਨੇ ਸ਼ੁਰੂ ਹੋ ਗਏ, ਵੱਡੇ ਫਲਾਵਰ ਆ ਰਹੇ ਅੱਜ। ਤੁਸੀਂ cactus ਪਲਾਂਟ ਤਾਂ ਆਪਣੇ ਬਹੁਤ ਦੇਖਿਆ ਜੀ, ਤੁਹਾਨੂੰ ਫਲਾਵਰ ਦਿਖਾਉਣਾ ਵੀ ਕਿੱਦਾਂ ਦੇ ਆਉਂਦੇ ਆ ਨਾ ਇਹਦੇ 'ਚ। ਫਟਾਫਟ ਲਾਈਵ ਨਾਲ ਜੁੜੋ, ਦਿਖਾਉਣਾ ਤੁਹਾਨੂੰ ਮੈਂ cactus ਪਲਾਂਟ, ਫੁੱਲ ਵੀ ਦਿਖਾਉਣਾ ਤੁਹਾਨੂੰ ਮੈਂ। ਜੁੜੋ ਫਟਾਫਟ।
Incoming voice call from Bakar Q.
ਆ ਜਾਓ ਕੇਰਾਂ ਤੁਹਾਨੂੰ ਦਿਖਾਉਣਾ ਪਲਾਂਟ। ਤੁਸੀਂ ਟਾਈਟਲ ਪੜ੍ਹ ਹੀ ਲਿਆ ਹੋਣਾ। ਫਟਾਫਟ ਥੋੜ੍ਹਾ ਜਿਹਾ, ਅੱਜ ਆਪਾਂ ਥੋੜ੍ਹਾ ਟਾਈਮ ਹੀ ਲਾਈਵ ਹੋਵਾਂਗੇ। ਫਟਾਫਟ ਲਾਈਵ ਨੂੰ ਸ਼ੇਅਰ ਕਰ ਦਿਓ। ਥੋੜ੍ਹਾ ਸਮੇਂ ਵਾਸਤੇ ਆਪਾਂ ਲਾਈਵ ਹੋਏ ਹਾਂ। ਮੈਂ ਤੁਹਾਨੂੰ ਪਲਾਂਟ ਦਿਖਾਉਣਾ ਅੱਜ cactus ਦੇ। ਫਲਾਵਰ ਆਏ ਹੋਏ ਆ, ਪਹਿਲੀ ਵਾਰੀ ਸ਼ੁਰੂਆਤ ਹੋ ਗਈ ਫਲਾਵਰਾਂ ਦੀ, ਉਹ ਤੁਹਾਨੂੰ ਮੈਂ ਦਿਖਾਉਣਾ। ਵੈਸੇ ਤਾਂ ਫਲਾਵਰ ਆਉਂਦੇ ਰਹਿੰਦੇ ਆ, ਅੱਜ ਮੈਂ ਮੌਕੇ 'ਤੇ ਆ ਗਿਆ, ਖਿੜੇ ਹੋਏ ਨੇ ਫਲਾਵਰ, ਤਾਂ ਕਰਕੇ ਤਾਂ ਲਾਈਵ ਹੋ ਗਿਆ ਵੀ ਤੁਹਾਨੂੰ ਦਿਖਾਉਣਾ ਮੈਂ। ਆ ਜਾਓ ਕੇਰਾਂ ਫਟਾਫਟ ਲਾਈਵ ਨੂੰ ਸ਼ੇਅਰ ਕਰ ਦਿਓ, ਜੁੜੋ ਕੇਰਾਂ ਲਾਈਵ ਦੇ ਨਾਲ। ਆ ਜਾਓ, ਆ ਜਾਓ, ਆ ਜਾਓ ਕੇਰਾਂ।
Incoming voice call from Bakar Q.
ਜੁੜੋ ਲਾਈਵ ਦੇ ਨਾਲ ਮਿੱਤਰੋ। ਆ ਜਾਓ, ਆ ਜਾਓ ਕੇਰਾਂ, ਪਹਿਲਾਂ ਸ਼ੇਅਰ ਕਰ ਦਿਓ, ਫਿਰ ਮੈਂ ਦਿਖਾਉਣਾ ਤੁਹਾਨੂੰ ਪਲਾਂਟ। ਫੁੱਲ ਖਿੜੇ ਹੋਏ ਆ ਪੂਰੇ। ਫੁੱਲ ਮੈਂ ਬਾਅਦ ਚ ਦਿਖਾਉਣਾ ਤੁਹਾਨੂੰ, ਇੱਧਰਲੇ ਪਲਾਂਟ ਦਿਖਾਉਣਾ ਤੁਹਾਨੂੰ। ਫਟਾਫਟ ਲਾਈਵ ਨੂੰ ਸ਼ੇਅਰ ਕਰ ਦਿਓ। ਅੱਜ ਥੋੜ੍ਹੇ ਸਮੇਂ ਵਾਸਤੇ ਲਾਈਵ ਹੋਇਆ ਮੈਂ, ਇੱਥੋਂ ਜਾਣਾ ਹੁਣ। ਛੱਤ 'ਤੇ ਬੈਠਾ ਸੀ ਮੈਂ ਆਪਣੇ। ਆਹ ਦੇਖੋ, ਆਹ ਦੇਖੋ, ਇਹਦੇ ਬਹੁਤ ਫੁੱਲ ਆਉਂਦਾ ਥੱਬਿਆਂ ਥੱਬੇ। ਆਹ ਦੇਖੋ, ਆਹ ਸਾਰੇ ਫੁੱਲ ਆ ਕੇ ਸੁੱਕੇ ਹੋਏ ਨੇ, ਭਰ ਜਾਂਦੇ ਆ ਫੁੱਲਾਂ ਨਾਲ। ਇਹ ਯੈਲੋ ਕਲਰ ਦੇ ਫੁੱਲ ਆਉਂਦੇ ਆ ਤੇ ਜਿਹੜੇ ਹੁਣ ਖਿੜੇ ਆ ਉਹ ਵੀ ਦਿਖਾਉਂਦਾ ਮੈਂ ਤੁਹਾਨੂੰ। ਪਹਿਲਾਂ ਲਾਈਵ ਨੂੰ ਸ਼ੇਅਰ ਕਰੋ, ਫਿਰ ਖਿੜੇ ਹੋਏ ਫੁੱਲ ਵੀ ਦਿਖਾਉਂ। ਆਹ ਦੇਖੋ, ਸਾਰੇ ਫੁੱਲ ਆ ਕੇ ਸੁੱਕੇ ਹੋਏ ਨੇ। ਕਰ ਦਿਓ ਲਾਈਵ ਨੂੰ ਸ਼ੇਅਰ ਫਟਾਫਟ ਕਰੋ, ਸ਼ੇਅਰ ਕਰੋ, ਫਿਰ ਤੁਹਾਨੂੰ ਫੁੱਲ ਵੀ ਦਿਖਾਊਂਗਾ ਮੈਂ। ਇਹ ਤਾਂ plants ਨੇ ਆਪਣੇ cactus ਦੇ, ਬਹੁਤ ਵਧੀਆ ਹੁੰਦੇ ਆ। ਮੰਨ ਲਓ ਨਾ ਤਾਂ ਗੰਦ ਪਾਉਂਦੇ ਆ ਜ਼ਿਆਦਾ ਇਹ, ਨਾ ਇਹਨਾਂ ਦੀ ਕਾਂਟ ਛਾਂਟ ਕਰਨ ਦੀ ਲੋੜ ਆ। ਦੇਖੋ, ਇਹ ਆਪਣੇ ਘਰ ਦੇ ਪਲਾਂਟ ਹੈਗੇ, ਲੱਗਦਾ ਜਿਵੇਂ ਆਰਟੀਫਿਸ਼ਲ ਹੁੰਦਾ। ਦੇਖੋ, ਸ਼ੇਅਰ ਕਰ ਦਿਓ ਫਟਾਫਟ, ਫਿਰ ਗੱਲ ਬਣੂਗੀ। ਮੈਂ ਅਜੇ ਜਲਦੀ ਹੈ ਮੈਨੂੰ, ਥੋੜ੍ਹਾ ਜਿਹਾ ਜਾਣਾ ਹੈ, ਥੋੜ੍ਹੇ ਸਮੇਂ ਵਾਸਤੇ ਲਾਈਵ ਹੋਇਆ। ਆਹ ਦੇਖੋ, ਇਹ 'ਤੇ ਗੁਲਾਬੀ ਫੁੱਲ ਆਉਂਦੇ ਆ। ਇੱਥੇ ਆ ਸਾਰੇ ਫੁੱਲ ਆ ਕੇ ਸੁੱਕ ਗਏ। ਜਿਹੜੇ ਜਿਹੜੇ cactus ਦੇ ਸ਼ੌਕੀਨ ਨੇ, ਪਲੀਜ਼ ਕਮੈਂਟ ਕਰਕੇ ਦੱਸ ਦਿਓ। ਆਹ ਆਸਟ੍ਰੇਲੀਆ ਦਾ ਐਲੋਵੀਰਾ ਜੀ, ਆਸਟ੍ਰੇਲੀਅਨ ਆ ਇਹ। ਅਜੇ ਘੱਟ ਜੁੜੇ ਬੰਦੇ, ਫੇਰ ਹੀ ਦਿਖਾਊਂ ਮੈਂ ਝੱਟ ਦੇਣੇ। ਸ਼ੇਅਰ ਕਰ ਦਿਓ ਫਿਰ। ਇੰਨਾ ਸੋਹਣਾ ਫੁੱਲ ਆਉਂਦਾ ਇਹਨਾਂ ਦੇ ਉੱਤੇ, ਛੱਡ ਦਿਓ ਗੱਲਾਂ। ਹੋਰ ਬਹੁਤ ਵੈਰਾਈਟੀਆਂ ਨੇ, ਫਟਾਫਟ ਜੁੜੋ ਲਾਈਵ ਦੇ ਨਾਲ। ਹਾਂਜੀ, ਕੌਣ ਕੌਣ ਆ ਗਿਆ ਲਾਈਵ ਦੇ ਵਿੱਚ ਦੱਸਿਓ। ਮੈਂ ਗਰਮੀ 'ਚ ਖੜ੍ਹਿਆ ਪੂਰਾ, ਤੁਹਾਡਾ ਇੰਤਜ਼ਾਰ ਕਰ ਰਿਹਾ। ਫਟਾਫਟ ਕਰੋ ਲਾਈਵ ਨੂੰ ਸ਼ੇਅਰ, ਬਹੁਤ ਗਰਮੀ ਹੈ ਇੱਥੇ, ਬੇਹੱਦ ਗਰਮੀ ਹੈ ਜੀ। ਦੇਖੋ, ਇੱਦਾਂ ਦੇ ਫੁੱਲ ਆਉਂਦੇ ਇਹਦੇ। ਅੱਜ ਖਿੜੇ ਹੋਏ ਮਿਲ ਗਏ, ਮੈਂ ਤੁਹਾਨੂੰ ਦਿਖਾ ਦਿਆਂ। ਮੈਂ ਕਿਹਾ ਚਲੋ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਦਿਖਾਉਣਾ ਵੀ ਆਪਣੇ ਕੋਲੇ ਫੁੱਲ ਲੱਗੇ ਹੋਏ ਆ। ਦੇਖੋ, ਕਿਹਨਾਂ ਕਿਹਨਾਂ ਕੋਲ cactus ਲੱਗੇ ਆ ਘਰੇ ਦੱਸਿਓ। ਇਦਾਂ ਦੇ ਫੁੱਲ ਹੈਗੇ ਤੁਹਾਡੇ ਕੋਲ? ਕਲਰ ਦੇਖੋ ਤੁਸੀਂ ਕਿੰਨਾ ਪਿਆਰਾ। ਆਹ ਆਈਟਮ ਦੇਖੋ, ਆਹ ਦੇਖੋ, ਇਹ ਤੇ ਵੀ ਫੁੱਲ ਆ ਰਿਹਾ, ਸਾਰਿਆਂ ਦੇ ਫੁੱਲ ਆਉਂਦੇ ਨੇ। ਇਹ ਭਰ ਜਾਂਦੇ ਆ ਰੂੰ ਜੀ, ਜਿੱਥੋਂ ਇੱਥੋਂ ਫੁੱਲ ਨਿਕਲਦੇ ਆ ਸਾਰੇ। ਹੋਰ ਦਿਖਾਣਾ ਤੁਹਾਨੂੰ, ਸ਼ੇਅਰ ਕਰ ਦਿਓ ਲਾਈਵ ਨੂੰ ਪਹਿਲਾਂ ਫਟਾਫਟ, ਹੋਰ ਵੀ ਦਿਖਾਊਂਗਾ। ਇਹ ਇਕਨੋਪਸਿਸ ਹੈ, ਇਹਦੇ ਵੀ ਫੁੱਲ ਆਉਂਦੇ। ਇੱਧਰ ਦਿਖਾਉਣਾ, ਇਹਦੇ ਫੁੱਲ ਖਿੜੇ ਹੋਏ ਦਿਖਾਊਂਗਾ ਤੁਹਾਨੂੰ। ਇਹਦੇ ਗੁਲਾਬੀ ਕਲਰ ਦਾ ਫੁੱਲ ਆਉਂਦਾ, ਬਹੁਤ ਵੱਡਾ, ਐਡੇ ਐਡੇ ਫੁੱਲ ਆਉਂਦੇ ਆ ਤੇ ਐਡੇ ਐਡੇ ਐਵੇਂ ਫਲਾਵਰ ਪਲਾਂਟ ਨੇ, ਬਹੁਤ ਵਧੀਆ। ਐਲੋਵੀਰਾ ਦੇਖੋ, ਅਪਟੂਨੀਆ, ਇਹ ਅਪਟੂਨੀਆ। ਯੂਕੇ ਦਾ ਪਲਾਂਟ ਦਿਖਾਉਣਾ ਤੁਹਾਨੂੰ ਇੱਕ ਮੈਂ। ਆਹ ਦੇਖੋ, ਇਹ ਯੂਕੇ ਦਾ ਪਲਾਂਟ ਆ ਜੀ, ਇਹ ਸੈਨ ਪੈਡਰੋ ਕਹਿੰਦੇ ਨੇ ਇਹਨੂੰ, ਸੈਨ ਪੈਡਰੋ ਯੂਕੇ ਦਾ। ਆਹ ਦੇਖੋ, ਫੁੱਲ ਬਹੁਤ ਸੋਹਣੇ ਆਉਂਦੇ ਆ। ਆਹ ਦੇਖੋ, ਇਹ ਮੈਡੀਕੇਟਡ ਪਲਾਂਟ ਨੇ। ਕਿੱਥੋਂ ਕਿੱਥੋਂ ਲਾਈਵ 'ਚ ਜੁੜ ਰਹੇ ਹੋ ਦੱਸਿਓ ਮੈਨੂੰ ਕਮੈਂਟ ਕਰਕੇ। ਇਹਨੂੰ ਕਹਿੰਦੇ ਨੇ ਪੈਨਸਲ cactus. ਜੇ ਜਾੜ ਦਰਦ ਹੋਵੇ ਨਾ, ਤੁਸੀਂ ਇਹਦਾ ਦੁੱਧ ਲਾਓ ਜਾੜ ਦੇ ਉੱਤੇ, ਜਿਹੜਾ ਦੰਦ ਦੁਖਦਾ, ਜਾੜ ਦੁਖਦੀ ਆ, ਸਭ ਸੈੱਟ ਨਾਲ ਦੀ ਨਾਲ। ਆਹ ਦੇਖੋ, ਸ਼ੇਅਰ ਕਰ ਦਿਓ, ਸਾਰਿਆਂ ਨੂੰ ਦਿਖਾਵਾਂਗੇ। ਫੁੱਲ ਬਹੁਤ ਵਧੀਆ ਨਿਕਲੇ ਨੇ ਅੱਜ। ਹੋਰ ਵੀ ਦਿਖਾਣਾ ਵੱਡੇ ਫੁੱਲ। ਆ ਜਾਓ ਇੱਧਰ ਦੇਖੋ, ਇੱਕ ਇੱਧਰ ਖੇਡਣ ਲੱਗ ਗਏ ਇਹ। ਆਹ ਦੇਖੋ ਕਿੰਨਾ ਘੈਂਟ ਹੈ।
ਇਹ ਇੱਕ ਇਹਨੂੰ ਕਹਿੰਦੇ ਨੇ ਇਕਨੋਪਸਿਸ cactus ਹੈ ਇਹ, ਇਕਨੋਪਸਿਸ। ਇਹ 'ਚ ਹੋਰ ਕਲਰ ਬਹੁਤ ਆਂਗੇ, ਰੈੱਡ ਕਲਰ ਹੈਗਾ, ਕੀ ਕਹਿੰਦੇ ਮਸਟਰਡ ਕਲਰ ਹੈਗਾ, ਬਹੁਤ ਕਲਰ ਹੈ ਇਹਦੇ। ਆਪਣੇ ਕੋਲੇ ਵਾਧੂ ਪਲਾਂਟ ਹੈਗੇ ਆ, ਮੈਨੂੰ ਲੱਗਦਾ 200-250 ਵੈਰਾਈਟੀ ਹੈ ਇੱਦਾਂ ਦੀ। ਬਹੁਤ ਪਿਆਰੇ ਫੁੱਲ ਆਉਂਦੇ ਆ ਇੱਥੇ, ਰੈੱਡ ਫਲਾਵਰ ਆਉਂਦੇ ਆ। ਇਹ ਗਰੂਸੋਨਿਲ ਆ ਦੇਖੋ, ਫਲਾਵਰ ਪਲਾਂਟ ਨੇ ਇਹ। ਇੱਥੇ ਬਹੁਤ ਵਧੀਆ ਪਲਾਂਟ ਆਉਂਦੇ ਆ। ਗਵਾਂਢੀਆਂ ਦੇ ਜਾ ਵੜਿਆ ਉਧਰ ਦੇਖੋ ਘਰੇ। ਕਰੋ ਲਾਈਵ ਨੂੰ ਸ਼ੇਅਰ ਕਰੋ ਫਟਾਫਟ, ਦਿਖਾਓ ਕਰਾਂ। ਆ ਥੋੜ੍ਹੇ ਸਮੇਂ ਵਾਸਤੇ ਆ, ਫਿਰ ਮੈਂ ਲਾਈਵ ਬੰਦ ਕਰਨਾ। ਆਹ ਦੇ ਇਹਦੇ ਫੁੱਲ ਕੱਲ੍ਹ ਪਰਸੋਂ ਖਿੜੇ ਹੋਏ ਸੀਗੇ, ਤੁਸੀਂ ਸਵੇਰੇ ਸਵੇਰੇ ਦੇਖੇ ਨਹੀਂ ਹੋਣੇ ਮੇਰੇ ਖਿਆਲ ਦੇ ਵਿੱਚ। ਆਹ ਨਵਾਂ ਖਿੜਨਾ ਇਹ, ਆਹ ਸਾਰੇ ਆ ਫੁੱਲ ਖਿੜ ਕੇ ਬੁਝੇ ਹੋਏ ਆ ਇਹਦੇ, ਕਾਫੀ ਦਿਨ ਖਿੜਦੇ ਆਂਗੇ। ਆਹ ਗੇਬ ਦੀ ਵੈਰਾਈਟੀ ਆ ਦੇਖੋ, ਜਿਵੇਂ ਆਰਟੀਫਿਸ਼ਲ ਹੁੰਦੇ ਆ ਇੱਦਾਂ, ਬਹੁਤ ਘੈਂਟ ਹੈਗੇ। ਆਹ ਆਸਟ੍ਰੇਲੀਅਨ ਐਲੋਵੀਰਾ, ਆਪਣੇ ਐਲੋਵੀਰਾ ਨਾਲੋਂ ਜ਼ਿਆਦਾ ਮੋਟਾ ਹੁੰਦਾ ਇਹ, ਸਾਈਜ਼ ਛੋਟਾ ਇਹਦਾ। ਆਹ ਦੇਖੋ, ਹੁੱਕ ਸਪਾਈਨ ਦੇਖੋ, ਇਹਦਾ ਜਿਹੜਾ ਕੰਡਾ ਹੁੰਦਾ, ਸਪਾਈਨ ਹੁੰਦਾ, ਦੇਖੋ ਤੁਸੀਂ ਜਿੱਦਾਂ ਹੁੱਕ ਹੁੰਦੀ ਹੈ ਨਾ, ਇਦਾਂ ਹੁੱਕ ਵਾਂਗੂ ਪੈਂਦਾ। ਦੇਖੋ, ਸਿੱਧੇ ਨਹੀਂ ਹੁੰਦੇ ਇਹਨਾਂ ਦੇ ਕੰਡੇ। ਆਹ ਧਿਆਨ ਨਾਲ ਦੇਖੋ ਇਹਨੂੰ, ਇਹ ਬੈਂਡ ਹੁੰਦਾ ਇਹਦੇ ਚ, ਐਂ ਜਿਵੇਂ ਹੁੱਕ ਹੁੰਦੀ ਆ, ਬੈਂਡ ਦੀ ਤਰ੍ਹਾਂ ਹੁੰਦੇ ਆ। ਆਹ ਦੋ, ਇਹ ਦੋ ਆਪਣੇ ਕੋਲ ਦੋ cactus ਇੱਕ ਨਾਲ ਦੇ। ਆਹ ਦੇਖੋ, ਚਲੋ ਠੀਕ ਆ ਜੀ, ਫਿਰ ਕਰ ਦਈਏ ਬੰਦ।